ਪਾਣੀ ਦੀ ਕਦਰ ਹੀ ਪਾਣੀ ਦੀ ਬਚਤ ਹੈ ਧਰਤੀ ਦਾ 70 ਫੀਸ ਦੀ ਹਿੱਸਾ ਪਾਣੀ ਹੈ ਪਰ ਇਸ ਦੇ ਵਿੱਚੋਂ ਵੀ ਸਿਰਫ 3 ਫੀਸ ਦੀ ਪਾਣੀ ਹੀ ਤਾਜ਼ਾ ਹੈ ਜੋ ਪੀਣ ਯੋਗ ਹੁੰਦਾ ਹੈ ਗੱਲ ਕਰੀਏ ਅੰਕੜਿਆਂ ਦੀ ਤਾਂ ਇੱਕ ਰਿਸਰਚ ਦੇ ਮੁਤਾਬਕ ਦੁਨੀਆ ਦੇ ਵਿੱਚ 100 ਕਰੋੜ ਤੋਂ ਵੱਧ ਲੋਕ ਪਾਣੀ ਤੋਂ ਵਾਂਝੇ ਰਹਿ ਜਾਂਦੇ ਨੇ ਅਤੇ 270 ਕਰੋੜ ਸਾਲ ਦੇ ਵਿੱਚ ਘੱਟੋ ਘੱਟ 1 ਮਹੀਨਾ ਤੱਕ ਪਾਣੀ ਦੀ ਕਿੱਲਤ ਦੇ ਨਾਲ ਲੋਕ ਇੰਜ ਪ੍ਰਭਾਵਿਤ ਹੁੰਦੇ ਨੇ ਕਿ ਪਾਣੀ ਦੀ ਇੱਕ ਇੱਕ ਬੂੰਦ ਨੂੰ ਤਰਸ ਜਾਂਦੇ ਨੇ ਜਿਸ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਅੰਦਰ ਦੁਸ਼ਿਤ ਪਾਣੀ ਹੋਣ ਕਰ ਸਰਕਾਰ ਦੇ ਵੱਲੋਂ ਨਹਿਰਾ ਤੋਂ ਪਾਣੀ ਲੈ ਕੇ ਵਾਟਰ ਟ੍ਰੀਟਮੈਂਟ ਪਲਾਂਟ ਰਾਹੀਂ 108 ਪਿੰਡਾਂ ਨੂੰ ਸਪਲਾਈ ਕੀਤਾ ਜਾਵੇਗਾ ਜਿਸ ਦੀ ਹੁਣ ਤੱਕ ਟੈਸਟਿੰਗ ਵੀ ਹੋ ਚੁੱਕੀ ਹੈ 1 ਮਹੀਨੇ ਦੇ ਅੰਦਰ ਪਿੰਡਾਂ ਨੂੰ ਸਾਫ਼ ਪਾਣੀ ਮੁਹੱਈਆ ਕਰਾਇਆ ਜਾਵੇਗਾ ਤੇ ਪਹਿਲੇ ਕਿਹੜੇ ਵਿੱਚ ਹਲਕਾ ਪੱਤੇਗੜ ਚੂੜੀਆਂ ਤੇ ਡੇਰਾਪਾਪਾ ਨਾਨਕ ਤੇ ਪਿੰਡਾਂ ਨੂੰ ਸਹੂਲਤ ਮਿਲੇਗੀ ਇਸ ਦੇ ਨਾਲ ਹੀ ਧਰਤੀ ਹੇਠਲਾ ਪਾਣੀ ਡੂੰਗਾ ਹੋਣ ਦੀ ਸਮੱਸਿਆ ਤੋਂ ਵੀ ਨਿਰਿਆਤ ਮਿਲੇਗੀ ਤਿਆਉ ਕਰਦੇ ਗੱਲਬਾਤ ਕਿ ਕਿਸ ਤਰ੍ਹਾਂ ਇਹ ਸਾਰਾ ਟ੍ਰੀਟਮੈਂਟ ਜਿਹੜਾ ਹੈ ਇਸ ਦੇ ਉੱਪਰ ਕੰਮ ਕੀਤਾ ਜਾ ਰਿਹਾ ਹੈ ਇਹ ਦੂਜੇ ਤੋਂ ਮੈਂ ਜਿਹੜਾ 60 ਪਿੰਡਾਂ ਦਾ ਪਾਣੀ ਦੇ ਸਾਫ ਪਾਣੀ ਦਾ ਪ੍ਰੋਜੈਕਟ ਜਿਹੜਾ ਪੱਤੇਗੜ ਚੂੜੀਆਂ ਹਰ ਤੇ ਲੱਗਾ ਲੱਗਾ ਦਾ ਇੰਜੀਨੀਅਰ ਉਹਨਾਂ ਦੇ ਨਾਲ ਕੰਮ ਕਰਦੇ ਆ ਭਾਜੀ ਕੀ ਨਾਮ ਤੁਹਾਡਾ ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਰ ਮੇਰਾ ਨਾਮ ਦੀਪਕ ਅਰੋੜਾ ਆ ਤੇ ਮੈਂ ਐਜ਼ ਅ ਪ੍ਰੋਜੈਕਟ ਮੈਨੇਜਰ ਇੱਥੇ ਕੰਮ ਕਰ ਰਿਹਾ ਹਾਂ ਸਰ ਜਿਹੜਾ ਇਹ ਪਲਾਂਟ ਆ ਕਿੱਦਾਂ ਕੰਮ ਕਰਦਾ ਹੈ ਤੇ ਕੀ ਕਰਨਾ ਤੇ ਸਰ ਅਸੀਂ ਨਹਿਰੀ ਪਾਣੀ ਲੈ ਕੇ ਤੇ ਪਿੰਡਾਂ ਨੂੰ ਸਾਫ਼ ਪਾਣੀ ਫਿਲਟਰ ਕਰਕੇ ਸਪਲਾਈ ਕਰਨੀ ਹੈ ਸਾਡਾ ਇੱਥੇ ਨਹਿਰ ਯੂਬੀਡੀਸੀ ਨਹਿਰ ਤੋਂ ਅਸੀਂ ਪਾਣੀ ਲੈ ਰਹੇ ਹਾਂ ਜਿੱਥੇ ਸਾਡੇ ਦੋ ਪੰਪ ਲਗਾਏ ਗਏ ਆ 25 ਕਿਲੋਵਾਟ ਦੇ ਉੱਥੋਂ ਅਸੀਂ ਪੰਪਿੰਗ ਕਰਕੇ ਪਾਣੀ ਇਸ ਪਲਾਂਟ ਤੇ ਲੈ ਕੇ ਆਵਾਂਗੇ ਇਸ ਪਲਾਂਟ ਦੇ ਅੱਗੇ ਫਿਰ ਸਾਡੇ ਰੈਪਿਡ ਸੈਂਡ ਫਿਲਟਰ ਲੱਗੇ ਆ ਫਿਲਟਰ ਤੋਂ ਪਾਣੀ ਫਿਲਟਰ ਹੋ ਕੇ ਤੇ ਸਾਡੇ ਨਾਲ ਔਰ ਪੰਪ ਹੋਣਗੇ ਇੱਥੇ ਅੱਗੇ 75 ਕਿਲੋਵਾਟ ਦੇ ਤਿੰਨ ਪੰਪ ਲਾਏ ਗਿਆ ਦੋ ਵਰਕਿੰਗ ਇੱਕ ਸਟੈਂਡਬਾਈ ਜਿੱਤੋਂ ਪਾਣੀ ਪੰਪਿੰਗ ਕਰਕੇ ਅਸੀਂ 60 ਪਿੰਡਾਂ ਦਾ ਸਪਲਾਈ ਦੇਵਾਂਗੇ ਸਰ ਜੀਦਾ ਸਗਾ ਸਾਰਾ ਬਿਜਤ ਹੈ ਜੀ ਸਰ ਕਿੰਨੇ ਦੀ ਜਰੂਰਤ ਹੈ ਜੀ ਪਰਾਡੇ ਕੰਮ ਸ਼ੁਰੂ ਹੋਏ ਨੂੰ ਜੀ 3 ਸਾਲ ਹੋ ਗਏ ਹੁਣ ਤਾਂ ਜੀ ਫੰਕਸ਼ਨਿੰਗ ਦੇ ਉੱਪਰ ਆ ਰਿਹਾ ਅਸੀਂ ਕਮਿਸ਼ਨਿੰਗ ਕਰਕੇ 1 ਮਹੀਨੇ ਚ ਪ੍ਰੋਵਾਈਡ ਕਰ ਰਹੇ ਹਾਂ ਲੋਕਾਂ ਨੂੰ ਪਾਣੀ ਰਾ ਵਾਟਰ ਤੋਂ ਸਾਡਾ ਆਏਗਾ ਪੰਪ ਹਾਊਸ ਤੋਂ ਕੈਸਕੇਡ ਰੇਟਰ ਹੈ ਜਿਹੜਾ ਸਾਡਾ ਸਭ ਤੋਂ ਪਹਿਲਾ ਸਟਰਕਚਰ ਤੁਸੀਂ ਦੇਖਿਆ ਉਹ ਸਾਡਾ ਹੈਗਾ ਕੈਸਕੇਡ ਰੇਟਰ ਕੈਸਕੇਡ ਰੇਟਰ ਤੋਂ ਫਲੈਸ਼ ਮਿਕਸਰ ਤੋਂ ਪਾਣੀ ਸਾਡਾ ਕਲੈਰੀ ਫਲੋਕੂਲੇਟਰ ਚ ਜਾਏਗਾ ਜਿੱਥੇ ਅਸੀਂ ਉਹਦਾ ਟ੍ਰੀਟਮੈਂਟ ਕਰਾਂਗੇ ਸੈਡੀਮੈਂਟੇਸ਼ਨ ਫਲੋਕੂਲੇਸ਼ਨ ਕਰਾਂਗੇ ਉਹਦੀ ਉੱਥੇ ਸਾਡਾ ਜੋ ਵੀ ਟਰਬਿਡਿਟੀ ਹੋਏਗੀ ਉਹ ਸਾਰੀ ਸੈਟਲ ਡਾਊਨ ਹੋ ਜਾਏਗੀ ਉਸ ਤੋਂ ਬਾਅਦ ਪਾਣੀ ਸਾਡਾ ਸਾਫ ਪਾਣੀ ਫਿਲਟਰ ਚ ਜਾਏਗਾ ਉੱਥੋਂ ਫਿਲਟਰੇਸ਼ਨ ਦੀ ਪ੍ਰੋਸੈਸ ਹੋਏਗੀ ਤੇ ਉਸ ਤੋਂ ਬਾਅਦ ਸਾਡਾ ਪਾਣੀ ਕਲੀਅਰ ਵਾਟਰ ਰਿਜ਼ਰਵਾਇਰ ਚ ਜਾਏਗਾ ਜਿੱਥੋਂ ਅਸੀਂ ਪੰਪਿੰਗ ਦੇ ਥਰੂ ਲੋਕਾਂ ਨੂੰ ਪ੍ਰੋਵਾਈਡ ਕਰਾਂਗੇ ਇਹ ਬਿਲਕੁਲ ਸਾਫ ਪਾਣੀ ਮਿਲੇਗਾ ਜੀ ਕਲਾ ਫਟੇਗਾ ਦੁਨੀਆ ਹਰ ਕੇ ਕੇ ਲੋਕ ਭੁੱਲ ਵੀ ਦੇ ਨੀ ਇਹ ਡੇਰਾਵਾ ਬਣਾਣਾ ਹਲਕੇ ਦੇ ਵੀ ਕੁਝ ਜੀ ਇਹਦੇ ਨਾਲ ਦਾ ਜੀ ਇੱਕ ਪਲੈਂਟ ਹੋਰ ਲੱਗ ਰਿਹਾ ਆਪਣਾ ਧਾਰੀਵਾਲ ਬਲਾਕ ਦੇ ਵਿੱਚ ਉਥੋਂ ਵੀ 102 ਪਿੰਡਾਂ ਨੂੰ ਸਪਲਾਈ ਦਿੱਤੀ ਜਾ ਰਹੀ ਹੈ ਤੇ ਉਹ ਉਹਦੇ ਵਿੱਚ ਚਾਰ ਹਲਕੇ ਆਉਂਦੇ ਆ ਜੀ ਗੁਰਦਾਸਪੁਰ ਆਪਣਾ ਕਲਨੌਰ ਤੇ ਧਾਰੀਵਾਲ ਤੇ ਡੇਰਾ ਬਣਾਣਾ ਟੋਟਲ ਕਿੰਨੇ ਕੁ ਪਿੰਡ ਹੈਗੇ ਜਿਹੜੇ ਇਹ ਜ਼ਿਲ੍ਹਾ ਗੁਰਦਾਸਪੁਰ ਨੂੰ ਕਵਰ ਕਰਨਗੇ ਟੋਟਲ ਜੀ ਸਾਡੇ 162 ਪਿੰਡ ਹੋ ਜਾਂਦੇ ਆ ਜੀ ਜਿਹੜੇ ਕਵਰ ਕੀਤੇ ਜਾਣਗੇ ਤੇ ਸਾਫ ਪਾਣੀ ਪ੍ਰੋਵਾਈਡ ਕੀਤਾ ਜਾਏਗਾ ਤੇ ਆਹ ਜੀ ਤਿਆਰੀ ਫੁੱਲ ਹੋ ਗਈ ਆ ਪਾਣੀ ਛੱਟਣ ਦੀ ਹਾਂਜੀ ਤਿਆਰੀ ਪੂਰੀ ਹੋ ਗਈ ਹੈ ਜੀ ਕੰਮ ਸਾਡਾ ਪੂਰਾ ਕੰਪਲੀਸ਼ਨ ਤੇ ਕਦੋਂ ਫਿਰ ਆ ਜਾਣਾ ਅਸੀਂ 1 ਮਹੀਨੇ ਦੇ ਵਿੱਚ ਵਿੱਚ ਇਹਦੀ ਕਮਿਸ਼ਨਿੰਗ ਕਰਕੇ ਦੇ ਦਾਂਗੇ ਸਾਡਾ ਹੁਣ ਇਸ ਵੇਲੇ ਟੈਸਟਿੰਗ ਦੇ ਵਿੱਚ ਹੈ ਇਹ ਟ్రਾਇਲ ਰਨ ਚੱਲ ਰਿਹਾ ਸਰ ਇੱਕ ਸੋਲਰ ਪਲਾਂਟ ਲਾਇਆ ਦਾ ਉਹ ਫਿਰ ਕੀ ਕੰਮ ਕਰੇਗਾ ਇਹਦੇ ਵਿੱਚ ਅਸੀਂ ਇੱਥੇ ਬਿਜਲੀ ਲਾਵਾਂਗੇ ਤਾਂ ਸਹੀ ਸਰਕਾਰ ਤੋਂ ਪਰ ਉਹਨਾਂ ਨੂੰ ਓਨੀ ਬਿਜਲੀ ਵੜਾ ਕੇ ਵੀ ਦਵਾਂਗੇ ਇਸ ਕਰਕੇ 139 ਕਿਲੋਵਾਟ ਦਾ ਇੱਥੇ ਸੋਲਰ ਪਲਾਂਟ ਲਾਇਆ ਗਿਆ ਹੈ ਔਰ ਔਨ ਗ੍ਰਿਡਾ ਜਿਹੜਾ ਤੇ ਇਸ ਬਿਜਲੀ ਸਰਕਾਰ ਨੂੰ ਪ੍ਰੋਵਾਈਡ ਕੀਤੀ ਜਾਏਗੀ ਇਹਨਾਂ ਨੂੰ ਦੋ ਫਾਇਦੇ ਮਿਲਦੇ ਇੱਕ ਇਹਦੇ ਵਿੱਚ ਅਸੀਂ ਦੋਨੋਂ ਚੀਜ਼ਾਂ ਕਵਰ ਕਰਾਂਗੇ ਇਹ ਸੁਣਿਆ ਤੁਸੀਂ ਇਹਨਾਂ ਨੇ ਉਹਨਾਂ ਨੇ ਇਹ ਜਿਹੜਾ ਪਲਾਟ ਜਿਹੜਾ ਪਾਣੀ ਲੋਕਾਂ ਨੂੰ ਸਾਫ਼ ਪਾਣੀ ਦੇਣ